ਸ਼੍ਰੀ ਸਾਈ ਲੀਲਾ ਸੇਵਾ ਮੰਦਿਰ ਮੋਹਨ ਨਗਰ ਸੁਲਤਾਨਵਿੰਡ ਰੋਡ ਵਿਖੇ ਭਗਵਾਨ ਲਕਸ਼ਮੀ ਨਾਰਾਇਣ ਜੀ ਦੀ ਮੂਰਤੀ ਸਥਾਪਨਾ ਪੂਰੇ ਵਿਧੀ ਵਿਧਾਨ ਨਾਲ ਕੀਤੀ ਗਈ। ਮੂਰਤੀ ਦੀ ਸੇਵਾ ਸ਼੍ਰੀ ਰਵੀ ਸੇਠ ਦੇ ਪਰਿਵਾਰ ਵੱਲੋਂ ਕੀਤੀ ਗਈ। ਗੁਲਸ਼ਨ ਮਹਾਜਨ ਨੇ ਵੀ ਆਪਣੇ ਪਰਿਵਾਰ ਸਮੇਤ ਇਸ ਸ਼ੁਭ ਕਾਰਜ ਵਿੱਚ ਹਿੱਸਾ ਲਿਆ। ਇਸ ਮੌਕੇ ਰਮੇਸ਼ ਗੁਪਤਾ, ਸੰਜੀਵ ਮਹਾਜਨ, ਸੁਨੀਲ ਮਹਾਜਨ, ਅੰਮ੍ਰਿਤ ਲਾਲ ਮਹਾਜਨ, ਰਮੇਸ਼ ਮਹਾਜਨ, ਵਿਨੋਦ ਮਹਾਜਨ, ਕਨਈਆ ਸੁਲਤਾਨਵਿੰਡ, ਹੈਪੀ ਭਗਤ, ਸੁਭਾਸ਼ ਮਹਾਜਨ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ।
ਜਯੰਤੀ ਮੰਗਲਾ ਕਾਲੀ ਭద్ਰਕਾਲੀ ਕਪਾਲਿਨੀ ਦੁਰਗਾ ਸ਼ਿਵਾ ਸ਼ਿਵਾ ਧਾਤਰੀ। ਓਮ ਮਹਾਦਰੀ ਜਦੇ ਲక్ష్ਮੀ ਜਗਤਿਆಂ ਮਹੋਰਾਤਰੇ ਪਾਰਸਵੇਨ ਚਰਾਣਿ ਰੂਪਵੰਧਿੰ ਪਤਿਵੇਦਨੰ ਉਰਵਾਰੁਕమిਵ ਬੰਧਨਾਨ।
सदगुरु साईनाथ महाराज की जय। देखिए, साईं दरबार में सभी देवी देवताओं के सुंदर स्वरूपों की स्थापना।
ਅੱਜ ਜੀ ਲਕਸ਼ਮੀ ਮਾਤਾ ਲਕਸ਼ਮੀ ਨਾਰਾਇਣ ਦੀ ਜਿਹੜੀ ਅੱਜ ਸਥਾਪਨਾ ਦਿਵਸ ਸੀ ਇੱਕੀ ਤਰੀਕ ਨੂੰ, ਉਹ ਬੜੀ ਧੂਮਧਾਮ ਨਾਲ ਕੀਤਾ ਔਰ ਇੱਥੇ ਸਾਡੀ ਮਹਾਜਨ ਬਰਾਦਰੀ ਔਰ ਲੋਕ ਜਿਹੜੇ ਆ ਬੜੇ ਉਤਸ਼ਾਹ ਨਾਲ ਆਏ ਆ ਔਰ ਲਕਸ਼ਮੀ ਨਾਰਾਇਣ ਦਾ ਗੁਣਗਾਨ ਕੀਤਾ ਹੈ। ਇਸ ਤੋਂ ਪਹਿਲੇ ਦੋ ਦਿਨ ਅਸੀਂ ਪੂਜਾ ਕੀਤੀ ਰਹੀ ਪੂਜਾ ਕੀਤੀ ਗਈ ਔਰ ਪਹਿਲੇ ਹੀ ਦਿਨ ਅਸੀਂ ਗੇਹੂੰ ਦੇ ਨਾਲ ਭਗਵਾਨ ਲਕਸ਼ਮੀ ਨਾਰਾਇਣ ਜੀ ਨੂੰ ਉਹਨਾਂ ਨੂੰ ਢੱਕਿਆ ਗਿਆ ਔਰ ਦੂਸਰੇ ਦਿਨ ਫਲਾਂ ਹਾਲਾ ਹਾਰ ਦੇ ਨਾਲ ਉਹਨਾਂ ਨੂੰ ਢੱਕਿਆ ਗਿਆ ਔਰ ਬੜੇ ਸ਼ਰਧਾ ਦੇ ਨਾਲ ਹੀ ਉਹਨਾਂ ਦੀ ਪੂਜਾ ਕੀਤੀ ਗਈ। ਔਰ ਅੱਜ ਜਿਹੜਾ ਸਥਾਪਨਾ ਦਿਨ ਹੈ ਇੱਕੀ ਤਰੀਕ ਨੂੰ, ਔਰ ਇਹ ਜਿਹੜਾ ਬੜਾ ਸ਼ੁਭ ਦਿਨ ਹੈ ਕਿ ਸਾਨੂੰ ਮੌਕਾ ਦਿੱਤਾ ਭਗਵਾਨ ਲਕਸ਼ਮੀ ਨਾਰਾਇਣ ਨੇ ਔਰ ਇਹਨਾਂ ਦੇ ਜਿਹੜੇ ਕਰਨ ਵਾਲੇ ਆ ਜੀ ਇਹ ਇਹ।
ਅੱਜ ਦਾ ਬਹੁਤ ਸ਼ੁਭ ਦਿਹਾੜਾ ਹੈ ਸ਼੍ਰੀ ਸਾਈ ਲੀਲਾ ਸੇਵਾ ਮੰਦਿਰ ਦੇ ਵਿੱਚ। ਸਾਡੇ ਪ੍ਰਧਾਨ, ਸਾਡੇ ਵੱਡੇ ਭਰਾ ਗੁਲਸ਼ਨ ਮਹਾਜਨ ਜੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਰਹੇ ਨੇ। ਅੱਗੇ ਵੀ ਸ਼ਿਵ ਪਰਿਵਾਰ ਸਥਾਪਨਾ ਕਰਾਈ ਇਸ ਮੰਦਿਰ ਦੇ ਵਿੱਚ। ਅੱਜ ਲਕਸ਼ਮੀ ਨਾਰਾਇਣ ਮੰ- ਭਗਵਾਨ ਦੀ ਸਥਾਪਨਾ ਮੰਦਿਰ 'ਚ ਗੁਲਸ਼ਨ ਜੀ ਨੇ ਕਰਵਾਈ ਹੈ। ਮੈਂ ਬਹੁਤ ਧੰਨਵਾਦੀ ਹਾਂ। ਅੱਜ ਦਾ ਸਭ ਦਾ, ਮੈਂ ਸਾਰੇ ਸਨਾਤਨ ਧਰਮ ਦੀ ਜੈ ਜੈਕਾਰ ਕਰਨ ਵਾਲਿਆਂ ਦਾ ਧੰਨਵਾਦੀ ਕਰਦਾ, ਜਿਨ੍ਹਾਂ ਨੇ ਸਾਈ ਮੰਦਿਰ ਦੇ ਵਿੱਚ ਮੰਦਿਰ ਦੇ ਵਿੱਚ ਅੱਜ ਆਏ ਨੇ। ਬਹੁਤ ਹੀ ਖੁਸ਼ੀ ਦਾ ਮੇਰੇ ਵਾਸਤੇ, ਮੇਰੇ ਮੂੰਹੋਂ ਵਰਡਿੰਗ ਨਹੀਂ ਅੱਜ ਕੋਈ। ਬਹੁਤ ਬਹੁਤ ਧੰਨਵਾਦ ਹੈ ਤੁਹਾਡੇ ਵੀਰਾਂ ਦਾ ਵੀ ਧੰਨਵਾਦ ਹੈ, ਮੀਡੀਆ ਦਾ ਧੰਨਵਾਦ ਹੈ, ਬਹੁਤ ਬਹੁਤ ਮੁਬਾਰਕਾਂ।
आए हुए सब भक्तजनों को मेरा दो हाथ जोड़ के स्वागत है और प्रणाम।